ਲੱਖ ਰੁਪਏ ਵਾਲਾ ਪੈਕੇਜ 75,000 ਚ ਕਰਤਾ, ਗਾਹਕਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ ਖਰੀਦਣ ਵਾਸਤੇ। ਤੇ ਆ ਪੈਕ ਕਰ ਕਰ ਬਾਈ ਦਵਾ ਦਵ ਭੇਜੀ ਜਾਂਦੇ, ਡਿਲੀਵਰੀ ਵੀ ਕਹਿੰਦੇ ਨਾਲ ਫਰੀ ਕਰਤੀ ਇਹਦੇ ਨਾਲ।
ਹਾਂਜੀ ਹਾਂਜੀ ਵੀਰੇ।
ਤੇ ਕਿਹੜਾ ਕਿਹੜਾ ਸਮਾਨ ਦਓਗੇ ਇਹਦੇ ਵਿੱਚ?
ਇਹਦੇ ਵਿੱਚ ਇੱਕ ਵੀਰੇ ਪੂਰਾ ਸ਼ਾਨਦਾਰ ਬੈੱਡ ਆ ਗਿਆ 9 ਫੁੱਟ ਦਾ।
ਅੱਛਾ ਜੀ।
9 ਫੁੱਟ ਦਾ ਬੈੱਡ ਹੈ, 6 ਫੁੱਟ ਦੇ ਨਾਲ ਗੱਦੇ ਆ, ਗੱਦੇ ਨਾਲ ਫ੍ਰੀ ਹੈ ਇਹਦੇ।
ਇਹ ਦੋ ਚੀਜ਼ਾਂ ਹੋ ਗਈਆਂ ਜੀ।
ਦੋ ਚੀਜ਼ਾਂ ਹੋ ਗਈਆਂ। ਇੱਕ 9 ਸੀਟਰ ਸੋਫਾ ਆ ਗਿਆ ਵੱਡਾ ਪੂਰਾ, ਜਿਹਦੇ 'ਚ 3, 6, 2, 8, 2, 9 ਜਾਣੇ ਵਧੀਆ ਬਹਿ ਜਾਂਦੇ ਆਰਾਮ ਨਾਲ।
75,000। ਠੀਕ ਹੈ। ਨਹੀਂ, ਇਹ ਤੁਸੀਂ ਲੱਖ ਰੁਪਏ ਵਾਲਾ ਪੈਕੇਜ 75,000 ਦਾ ਕਿਉਂ ਕਰਤਾ ਜੀ?
ਬਹੁਤ ਸ਼ਾਨਦਾਰ ਸੋਫਾ। ਲੱਖ ਵਾਲਾ ਵੀਰੇ ਇਹਦੀ ਡਿਮਾਂਡ ਬਹੁਤ ਆ, ਆਪਣੀ ਆਪਦੇ ਇਨ ਹਾਊਸ ਬਣਦਾ, ਸਾਰੀ ਪ੍ਰੋਡਕਸ਼ਨ ਆਪਦੀ ਆ, ਮਿਸਤਰੀ ਮੁਸਤਰੀ ਆਪਦੇ ਆ ਸਾਰੇ, ਆਪਾਂ ਨੂੰ ਬਹੁਤ ਰੇਟ ਪੜਤੇ ਨਾਲ ਪੈਂਦਾ ਬਾਈ।
ਹਾਂਜੀ, ਵੀ ਲੋਕਾਂ ਦਾ ਵੀ ਫਾਇਦਾ ਹੋਵੇ ਇਹਦੇ ਵਿੱਚ। ਠੀਕ ਹੈ, ਸੋਫੇ ਹੋ ਗਏ ਇਹਦੇ ਵਿੱਚ ਜੀ।
ਸੋਫਾ ਹੋ ਗਿਆ ਵੀਰੇ, ਨਾਲ ਅਲਮਾਰੀ ਆ ਗਈ ਇਹਦੇ।
ਆਹ ਅਲਮਾਰੀ ਇਹਨਾਂ ਚੋਂ ਕੋਈ ਮਰਜ਼ੀ ਲੈ ਲਓ ਜੀ।
ਜਿਹੜੀ ਮਰਜ਼ੀ ਅਲਮਾਰੀ ਲੈ ਲਓ, ਮਾਰਬਲ ਵਾਲੀ ਲੈ ਲਓ, ਆਹ ਵਾਲੀ ਲੈ ਲਓ, ਜਿਹੜੀ ਮਰਜ਼ੀ।
ਹਾਂਜੀ,
ਇਹਦੀ ਵੀ 10 ਸਾਲ ਦੀ ਗਾਰੰਟੀ ਹੈ, ਜੇ ਸਿਉਂਖ ਲੱਗ ਗਈ ਪੀਸ ਬਦਲ ਕੇ ਨਵਾਂ ਲੈ ਲਿਓ।
ਠੀਕ ਹੈ। ਆ ਵਿੱਚ ਇਹਦੇ ਡਰੈਸਿੰਗ ਟੇਬਲ ਆ ਗਿਆ ਨਾਲੇ
ਨਾਲ ਡਰੈਸਿੰਗ ਟੇਬਲ ਆ ਗਿਆ, ਇਹਦੇ ਨਾਲ ਡਰੈਸਿੰਗ ਟੇਬਲ ਆ ਗਿਆ, ਉਹ ਲੈ ਲਓ, ਉਹ ਲੈ ਲਓ, ਜਿਹੜੀ ਮਰਜ਼ੀ ਲੈ ਲਓ।
10,000 ਉਹ ਬਚ ਗਿਆ ਬੰਦੇ ਦਾ। ਡਿਲੀਵਰੀ ਨਾਲ ਫਰੀ ਕਰ ਦੋਗੇ ਇਹਦੇ।
ਡਿਲੀਵਰੀ ਆਲ ਪੰਜਾਬ ਫ੍ਰੀ ਆ।
ਠੀਕ ਹੈ ਜੀ। ਆਉਣਾ ਪਊਗਾ ਆਪਣਾ ਪਿੰਡ ਮੱਲਣ ਦੇ ਵਿੱਚ, ਸਿੰਘ ਮਲਟੀ ਸਟੋਰ ਦੇ ਉੱਪਰ, ਜ਼ਿਲ੍ਹਾ ਮੁਕਤਸਰ, ਹਨਾ ਬਾਈ?
ਪਿੰਡ ਮੱਲਣ। ਹਾਂਜੀ ਹਾਂਜੀ, ਜ਼ਿਲ੍ਹਾ ਮੁਕਤਸਰ।
ਬਾਕੀ ਡਿਲੀਵਰੀ ਘਰੇ ਹੋ ਜੂ, ਜੇਕਰ ਕਲਰ ਕੁਲਰ ਕੋਈ ਮਰਜ਼ੀ ਲੈ ਲਈ ਇਹਦੇ ਵਿੱਚ।
ਕੋਈ ਮਸਲਾ ਨਹੀਂ ਵੀਰੇ, ਇੱਧਰ ਝਾਤੀ ਮਾਰੋ, ਬੈੱਡ ਜਿਹੜਾ ਮਰਜ਼ੀ ਚੇਂਜ ਕਰ ਲਓ, ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹ ਸੋਫਾ ਲੈ ਜਾਓ।
ਇਹਨਾਂ 'ਚ ਜਿਹੜਾ ਮਰਜ਼ੀ ਬੈੱਡ ਚੱਕ ਲਓ, ਜਿਹੜਾ ਮਰਜ਼ੀ ਕਲਰ ਜਿਹੜਾ ਤੁਹਾਨੂੰ ਪਸੰਦ ਆ ਉਹ ਚੱਕ ਲਓ।
ਜਿਹੜੇ।